ਵਾਸੀ ਗੁਰਵਿੰਦਰ ਸਿੰਘ ਸਨ of Kulwant Singh ਵਾਸੀ ਲਲੜੀ ਰੋਡ ਖੰਨੇ ਨੇ ਆ ਕੇ ਵੀ ਆਪਣਾ ਬਿਆਨ ਤਹਿਰੀਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ, ਜਿਹੜੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਛੱਡਣ ਵਾਸਤੇ ਦਿੱਲੀ ਏਅਰਪੋਰਟ ਤੇ ਗਏ ਸੀ ਕੱਲ। ਤੇ ਅੱਜ ਜਦੋਂ ਸਵੇਰੇ ਵਾਪਸ ਆ ਰਹੇ ਸੀ ਕਿ 7 ਵਜੇ ਮਹਿੰਦਰ ਢਾਬਾ ਹੈਗਾ ਜੀ ਬਾਹਰ ਪਿੰਡ ਅੰਬੀ ਮਾਜਰਾ, ਤੇ ਉਹ ਕਹਿੰਦੇ ਇੱਕ ਫਾਰਚੂਨਰ ਗੱਡੀ 'ਤੇ ਅਸੀਂ ਜਾ ਰਹੇ ਸੀ ਤੇ ਗੱਡੀ ਦਾ ਨੰਬਰ ਸੀ PB 23 AB 1991। ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਜੀ, ਤੇ ਟਰੱਕ ਜਾ ਰਿਹਾ ਸੀ ਤੇ ਟਰੱਕ ਦਾ ਨੰਬਰ ਸੀ PB 65 AK 3285। ਤੇ ਉਹ ਜਿਹੜਾ ਟਰੱਕ ਡਰਾਈਵਰ ਸੀ, ਉਹਨੇ ਆਪਣੀ ਟਰੱਕ ਦੀਆਂ ਬ੍ਰੇਕਾਂ ਮਾਰੀਆਂ ਤੇ ਉਹਨਾਂ ਦੀ ਗੱਡੀ ਜਿਹੜੀ ਹੈਗੀ ਆ ਫਾਰਚੂਨਰ ਗੱਡੀ ਸੀ, ਉਹਦੇ ਵਿੱਚ ਪਿੱਛੇ ਗੱਡੀ ਦੇ ਟਰੱਕ ਦੇ ਵਿੱਚ ਲੱਗੀ ਤੇ ਜਿਹੜਾ ਡਰਾਈਵਰ ਮਾਮੂਲੀ ਜ਼ਖਮੀ ਹੋ ਗਿਆ, ਗੱਡੀ ਦਾ ਨੁਕਸਾਨ ਵੀ ਹੋ ਗਿਆ। ਤੇ ਪਿੱਛੇ ਅਭਿਸ਼ੇਕ ਵਿੱਚ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਤੇ ਸਿਰ ਵੱਜਣ ਦੇ ਨਾਲ ਉਹਨੂੰ ਇਲਾਜ ਲਈ ਰਿਮਟਿਕ ਹਸਪੀਟਲ ਗੋਬਿੰਦਗੜ੍ਹ ਲੈ ਗਏ ਤੇ ਉੱਥੋਂ ਉਹਨਾਂ ਨੇ ਮ੍ਰਿਤਕ ਕਰਾ ਦਿੱਤਾ। ਅਸੀਂ ਗੁਰਵਿੰਦਰ ਸਿੰਘ ਦੇ ਬਿਆਨ ਤੇ FIR number 269 ਮਿਤੀ 25/10/25 ਅੰਡਰ ਸੈਕਸ਼ਨ 281, 106(1), 324(4 BNS act ਥਾਣਾ ਗੋਬਿੰਦਗੜ੍ਹ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹੈਂਡਓਵਰ ਕਰਤੀ ਆ ਤੇ ਬਾਕੀ ਤਫਤੀਸ਼ ਜਾਰੀ ਹੈ। ਤੇ ਜਿਹੜਾ ਗੱਡੀ ਚਾਲਕ ਆ, ਗੱਡੀ ਮੌਕੇ ਭਜਾ ਕੇ ਲੈ ਗਿਆ ਸੀ ਤੇ ਉਹਨੂੰ ਵੈਰੀਫਾਈ ਕਰਕੇ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊ। ਸਾਡੇ ਕੋਲੋਂ ਮੈਂ ਅੱਜ ਥਾਣੇ।